ਤੁਹਾਨੂੰ ਵੇਖ ਕੇ ਤਾਂ ਮਾਵਾਂ ਦੀ ਯਾਦ ਆ ਜਾਂਦੀ ਏ।
ਭਾਈ, ਅਸੀਂ ਹਾਂ ਹੀ ਮਾਵਾਂ, ਹੋਰ ਅਸੀਂ ਹੀਰੋ ਨੇ।
ਨਾਰੀ ਸ਼ਕਤੀ ਵਿੱਚ ਨਾਰਾ ਲੱਗਿਆ ਤੇ ਨਾਰੀਆਂ ਤੋਂ ਬਿਨਾਂ ਫਿਲਮਾਂ ਵੀ ਨਹੀਂ ਬਣ ਰਹੀਆਂ।
ਨਹੀਂ, ਤੁਸੀਂ ਬਣਾ ਕੇ ਦੇਖ ਲਓ।
ਇੱਕ ਸੱਜਾ ਲੋਹਗੜ੍ਹ ਹੈ, ਇੱਕ ਖੱਬਾ ਲੋਹਗੜ੍ਹ ਹੈ ਤੇ ਇਹਨਾਂ ਤੋਂ ਇੱਕ ਲੋਹਗੜ੍ਹ ਦੇ ਵਸਨੀਕ ਅਸੀਂ ਹਾਂ। ਤੇ ਇੰਦਰ ਚਾਹਲ ਹੀਰੋ ਹੈ ਫਿਲਮ ਦਾ। ਜਿੰਨਾ ਅੱਛਾ ਉਹ ਸਿੰਗਰ ਹੈ, ਉਦੋਂ ਕਿਤੇ ਵਧੀਆ ਉਹ ਐਕਟਰ ਵੀ ਹੈ।
ਸਾਡੀਆਂ ਮਾਵਾਂ ਵਰਗੀਆਂ ਰੁਪਿੰਦਰ ਰੂਪੀ ਜੀ ਨੇ, ਨਿਰਮਲ ਰਿਸ਼ੀ ਜੀ ਨੇ, ਗੁਰਪ੍ਰੀਤ ਭੰਗੂ ਜੀ ਨੇ। ਤੁਹਾਨੂੰ ਵੇਖ ਕੇ ਤਾਂ ਮਾਵਾਂ ਦੀ ਯਾਦ ਆ ਜਾਂਦੀ ਏ।
ਭਾਈ, ਅਸੀਂ ਹਾਂ ਹੀ ਮਾਵਾਂ, ਹੋਰ ਅਸੀਂ ਹੀਰੋ ਨੇ।
ਨਹੀਂ ਨਹੀਂ, ਸਭ ਤੋਂ ਪਹਿਲਾਂ ਤਾਂ ਸਾਡੇ ਸਤਿਕਾਰਯੋਗ ਨੇ, ਕਿਵੇਂ ਕੀ ਕਹਿਣਾ ਚਾਹੁੰਦੇ ਹੋ ਫਿਲਮਾਂ ਦੀ ਜਿਹੜੀ ਅੱਜ ਕੱਲ੍ਹ ਦੌੜ ਹੈਗੀ ਹੈ ਤੇ ਜਿਹਨੇ ਨਾਰੀ ਸ਼ਕਤੀ ਵਿੱਚ ਨਾਰਾ ਲੱਗਿਆ ਤੇ ਨਾਰੀਆਂ ਤੋਂ ਬਿਨਾਂ ਫਿਲਮਾਂ ਵੀ ਨਹੀਂ ਬਣ ਰਹੀਆਂ?
ਨਹੀਂ, ਤੁਸੀਂ ਬਣਾ ਕੇ ਦੇਖ ਲਓ, ਹੈ ਨਾ?
ਨਾਰੀ ਤੋਂ ਬਿਨਾਂ ਤਾਂ ਸੰਸਾਰ ਹੀ ਨਹੀਂ ਚੱਲਦਾ, ਫਿਲਮ ਤਾਂ ਗੱਲ ਹੀ ਕੀ ਹੈ।
ਫਿਰ ਫਿਲਮਾਂ ਕਿੱਥੋਂ ਬਣ ਜਾਣਗੀਆਂ?
ਨਾਰੀ ਰੱਖਣਾ ਪੈਂਦਾ, ਨਾਰੀ ਨੂੰ ਬੰਦਾ ਰੱਖਣਾ ਪੈਂਦਾ, ਬੰਦੇ ਨੂੰ ਨਾਰੀ ਰੱਖਣੀ ਪੈਂਦੀ ਹੈ।
ਹਾਂ।
ਬਿਲਕੁਲ।
ਦੋਨੋਂ ਨਾਲ, ਦੋਨੋਂ ਪਹੀਆਂ ਨਾਲ ਗੱਡੀ ਚੱਲਦੀ ਹੈ।
ਵੀ ਸਮਾਜ ਫੇਰ ਹੀ ਚੱਲਦਾ ਜੇਕਰ। ਸਭ ਤੋਂ ਪਹਿਲਾਂ ਰੁਪਿੰਦਰ ਜੀ, ਫਿਲਮ ਦੇ ਵਿੱਚ ਇੱਕ ਖੱਬਾ ਲੋਹਗੜ੍ਹ, ਇੱਕ ਸੱਜਾ ਲੋਹਗੜ੍ਹ ਹੈਗਾ, ਜਿਸ ਦੇ ਵਿੱਚ ਸਾਰੀ ਫਿਲਮ ਹੈਗੀ ਕਿ ਚੱਲ ਭੱਜ ਚਲੀਏ ਜਿਹੜੀ ਸਾਰੀ, ਤੇ ਤੁਸੀਂ ਇਸ ਦੇ ਵਿੱਚ ਕਿਹੜੇ ਕਿਰਦਾਰ ਕਰ ਰਹੇ ਹੋ ਜੀ?
ਦੇਖੋ ਜੀ, ਮੈਂ ਇਹ ਤਾਂ ਤੁਹਾਨੂੰ ਦੱਸੂਗੀ ਨਹੀਂ, ਇਹ ਤਾਂ ਤੁਹਾਨੂੰ ਸਕਰੀਨ ਤੇ ਹੀ ਦੇਖਣਾ ਪੈਣਾ। ਤੇ ਇੱਕ ਸੱਜਾ ਲੋਹਗੜ੍ਹ ਹੈ, ਇੱਕ ਖੱਬਾ ਲੋਹਗੜ੍ਹ ਹੈ ਤੇ ਇਹਨਾਂ ਤੋਂ ਇੱਕ ਲੋਹਗੜ੍ਹ ਦੇ ਵਸਨੀਕ ਅਸੀਂ ਹਾਂ। ਸਾਡੀ ਇੱਕ ਫੈਮਿਲੀ ਹੈ ਜੀ ਸਾਰਿਆਂ ਦੀ। ਬਹੁਤ ਸੋਹਣੀ ਸਟੋਰੀ ਹੈ ਫਿਲਮ ਦੀ, ਫੈਮਿਲੀ ਸਟੋਰੀ ਹੈ, ਬਹੁਤ ਅੱਛੀ ਕਾਮੇਡੀ ਫਿਲਮ ਹੈ। ਅੱਜ ਦੇ ਯੁੱਗ ਦੇ ਵਿੱਚ ਮੈਨੂੰ ਲੱਗਦਾ ਹੁੰਦਾ ਸਟ੍ਰੈਸ ਬਹੁਤ ਹੈ ਲੋਕਾਂ ਨੂੰ, ਹੈ ਨਾ, ਬਹੁਤ ਸਟ੍ਰੈਸ ਹੈ। ਸੋ ਮੈਨੂੰ ਲੱਗਦਾ ਹੁੰਦਾ ਹਰ ਇੱਕ ਬੰਦਾ ਥੀਏਟਰ 'ਚ ਜਾ ਕੇ ਰਿਲੈਕਸ ਹੋਣਾ ਚਾਹੁੰਦਾ ਹੈ। ਸੋ ਸਾਨੂੰ ਪੂਰੀ ਉਮੀਦ ਹੈ, ਕਿਉਂਕਿ ਫਿਲਮ ਬਹੁਤ ਸੋਹਣੀ ਹੈ। ਫਿਲਮ ਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਥੀਏਟਰ ਆਰਟਿਸਟ ਨੇ ਔਰ ਬਹੁਤ ਵੱਡੀ ਕਾਸਟ ਹੈ ਫਿਲਮ ਦੀ। ਸੋਹਣੀ ਸਟੋਰੀ ਹੈ। ਆਪਣੇ ਸੁਨੀਲ ਠਾਕੁਰ ਨੇ ਡਾਇਰੈਕਟ ਕੀਤੀ ਹੈ ਫਿਲਮ, ਸਾਡੇ ਗੁਰਮੀਤ ਜੀ ਤੇ ਅਭਿਸ਼ੇਕ ਜੀ ਇਹਦੇ ਪ੍ਰੋਡਿਊਸਰ ਨੇ ਤੇ ਐਲੀਸ਼ਾ ਇਹਦੇ ਵਿੱਚ ਡੈਬਿਊ ਕਰ ਰਹੀ ਹੈ। ਸੋਨੀਆ ਆਪਣੀ ਕੀ ਨਾਂ, ਸੋਨੀਆ ਰੂਬੀਨਾ, ਤੇ ਉਹ ਬੰਬੇ ਤੋਂ, ਉਹਨੇ ਬਹੁਤ ਅੱਛੇ ਅੱਛੇ ਸੀਰੀਅਲ ਦਿੱਤੇ ਨੇ, ਬਟ ਉਹ ਵੀ ਇਹਦੇ ਵਿੱਚ ਪੈਰਲਲ ਚੱਲਦੀ ਹੈ ਐਜ਼ ਏ ਹੀਰੋਇਨ।
ਰੂਬੀਨਾ, ਰੂਬੀਨਾ।
ਦੋ ਹੀਰੋਇਨਾਂ ਫਿਲਮ ਦੀਆਂ ਤੇ ਇੰਦਰ ਚਾਹਲ ਹੀਰੋ ਹੈ ਫਿਲਮ ਦਾ। ਜਿੰਨਾ ਅੱਛਾ ਉਹ ਸਿੰਗਰ ਹੈ, ਉਦੋਂ ਕਿਤੇ ਵਧੀਆ ਉਹ ਐਕਟਰ ਵੀ ਹੈ। ਸੋ ਸਾਰਿਆਂ ਨੇ ਆਪਦੇ ਆਪਦੇ ਕਿਰਦਾਰ ਬਹੁਤ ਸੋਹਣੇ ਢੰਗ ਨਾਲ ਨਿਭਾਏ ਨੇ ਤੇ ਮੈਂ ਰੂਬੀਨਾ ਦੀ ਮਦਰ ਦਾ, ਆਪਣਾ ਐਲੀਸ਼ਾ ਦੀ ਮਦਰ ਦਾ ਕਰੈਕਟਰ ਕੀਤਾ। ਬਹੁਤ ਸੋਹਣਾ ਰੋਲ ਹੈ ਜੀ, ਬੜਾ ਮਜ਼ਾ ਆਇਆ ਕਰਕੇ। ਤਕਰੀਬਨ ਤਕਰੀਬਨ ਸਾਰੇ ਕਾਮੇਡੀ ਕਰੈਕਟਰ ਨੇ ਔਰ ਤੁਹਾਨੂੰ ਸੱਚੀ ਦੇਖ ਕੇ ਬਹੁਤ ਜ਼ਿਆਦਾ ਮਜ਼ਾ ਆਊਗਾ ਫਿਲਮ।
ਤੁਹਾਨੂੰ ਵੇਖ ਕੇ ਤਾਂ ਮਾਵਾਂ ਦੀ ਯਾਦ ਆ ਜਾਂਦੀ ਏ।
ਭਾਈ, ਅਸੀਂ ਹਾਂ ਹੀ ਮਾਵਾਂ, ਹੋਰ ਅਸੀਂ ਹੀਰੋ ਨੇ।
ਨਾਰੀ ਸ਼ਕਤੀ ਵਿੱਚ ਨਾਰਾ ਲੱਗਿਆ ਤੇ ਨਾਰੀਆਂ ਤੋਂ ਬਿਨਾਂ ਫਿਲਮਾਂ ਵੀ ਨਹੀਂ ਬਣ ਰਹੀਆਂ।
ਨਹੀਂ, ਤੁਸੀਂ ਬਣਾ ਕੇ ਦੇਖ ਲਓ।
ਇੱਕ ਸੱਜਾ ਲੋਹਗੜ੍ਹ ਹੈ, ਇੱਕ ਖੱਬਾ ਲੋਹਗੜ੍ਹ ਹੈ ਤੇ ਇਹਨਾਂ ਤੋਂ ਇੱਕ ਲੋਹਗੜ੍ਹ ਦੇ ਵਸਨੀਕ ਅਸੀਂ ਹਾਂ।
ਤੇ ਇੰਦਰ ਚਾਹਲ ਹੀਰੋ ਹੈ ਫਿਲਮ ਦਾ। ਜਿੰਨਾ ਅੱਛਾ ਉਹ ਸਿੰਗਰ ਹੈ, ਉਦੋਂ ਕਿਤੇ ਵਧੀਆ ਉਹ ਐਕਟਰ ਵੀ ਹੈ।
ਸਾਡੀਆਂ ਮਾਵਾਂ ਵਰਗੀਆਂ ਰੁਪਿੰਦਰ ਰੂਪੀ ਜੀ ਨੇ, ਨਿਰਮਲ ਰਿਸ਼ੀ ਜੀ ਨੇ, ਗੁਰਪ੍ਰੀਤ ਭੰਗੂ ਜੀ ਨੇ, ਤੁਹਾਨੂੰ ਵੇਖ ਕੇ ਤਾਂ ਮਾਵਾਂ ਦੀ ਯਾਦ ਆ ਜਾਂਦੀ ਏ।
ਭਾਈ ਅਸੀਂ ਹਾਂ ਹੀ ਮਾਵਾਂ, ਹੋਰ ਅਸੀਂ ਹੀਰੋ ਨੇ?
ਨਹੀਂ ਨਹੀਂ, ਸਭ ਤੋਂ ਪਹਿਲਾਂ ਤਾਂ ਸਾਡੇ ਸਤਿਕਾਰਯੋਗ ਨੇ, ਕਿਵੇਂ ਕੀ ਕਹਿਣਾ ਚਾਹੁੰਦੇ ਹੋ ਫਿਲਮਾਂ ਦੀ ਜਿਹੜੀ ਅੱਜ ਕੱਲ੍ਹ ਦੌੜ ਹੈਗੀ ਹੈ ਤੇ ਜਿਹਨੇ ਨਾਰੀ ਸ਼ਕਤੀ ਵਿੱਚ ਨਾਰਾ ਲੱਗਿਆ ਤੇ ਨਾਰੀਆਂ ਤੋਂ ਬਿਨਾਂ ਫਿਲਮਾਂ ਵੀ ਨਹੀਂ ਬਣ ਰਹੀਆਂ?
ਨਹੀਂ, ਤੁਸੀਂ ਬਣਾ ਕੇ ਦੇਖ ਲਓ, ਹੈ ਨਾ?
ਨਾਰੀ ਤੋਂ ਬਿਨਾਂ ਤਾਂ ਸੰਸਾਰ ਹੀ ਨਹੀਂ ਚੱਲਦਾ, ਫਿਲਮ ਤਾਂ ਗੱਲ ਹੀ ਕੀ ਹੈ।
ਫਿਰ ਫਿਲਮਾਂ ਕਿੱਥੋਂ ਬਣ ਜਾਣਗੀਆਂ?
ਨਾਰੀ ਰੱਖਣਾ ਪੈਂਦਾ, ਨਾਰੀ ਨੂੰ ਬੰਦਾ ਰੱਖਣਾ ਪੈਂਦਾ, ਬੰਦੇ ਨੂੰ ਨਾਰੀ ਰੱਖਣੀ ਪੈਂਦੀ ਹੈ।
ਹਾਂ।
ਬਿਲਕੁਲ।
ਦੋਨੋਂ ਨਾਲ, ਦੋਨੋਂ ਪਹੀਆਂ ਨਾਲ ਗੱਡੀ ਚੱਲਦੀ ਹੈ।
ਵੀ ਸਮਾਜ ਫੇਰ ਹੀ ਚੱਲਦਾ ਜੇਕਰ। ਸਭ ਤੋਂ ਪਹਿਲਾਂ ਰੁਪਿੰਦਰ ਜੀ, ਫਿਲਮ ਦੇ ਵਿੱਚ ਇੱਕ ਖੱਬਾ ਲੋਹਗੜ੍ਹ, ਇੱਕ ਸੱਜਾ ਲੋਹਗੜ੍ਹ ਹੈਗਾ, ਜਿਸ ਦੇ ਵਿੱਚ ਸਾਰੀ ਫਿਲਮ ਹੈਗੀ ਕਿ ਚੱਲ ਭੱਜ ਚਲੀਏ ਜਿਹੜੀ ਸਾਰੀ, ਤੇ ਤੁਸੀਂ ਇਸ ਦੇ ਵਿੱਚ ਕਿਹੜੇ ਕਿਰਦਾਰ ਕਰ ਰਹੇ ਹੋ ਜੀ?
ਦੇਖੋ ਜੀ, ਮੈਂ ਇਹ ਤਾਂ ਤੁਹਾਨੂੰ ਦੱਸੂੰਗੀ ਨਹੀਂ, ਇਹ ਤਾਂ ਤੁਹਾਨੂੰ ਸਕਰੀਨ ਤੇ ਹੀ ਦੇਖਣਾ ਪੈਣਾ। ਤੇ ਇੱਕ ਸੱਜਾ ਲੋਹਗੜ੍ਹ ਹੈ, ਇੱਕ ਖੱਬਾ ਲੋਹਗੜ੍ਹ ਹੈ, ਤੇ ਇਹਨਾਂ ਚੋਂ ਇੱਕ ਲੋਹਗੜ੍ਹ ਦੇ ਵਸਨੀਕ ਅਸੀਂ ਆ। ਸਾਡੀ ਇੱਕ ਫੈਮਿਲੀ ਹੈ ਜੀ ਸਾਰਿਆਂ ਦੀ। ਬਹੁਤ ਸੋਹਣੀ ਸਟੋਰੀ ਹੈ ਫਿਲਮ ਦੀ, ਫੈਮਿਲੀ ਸਟੋਰੀ ਹੈ, ਬਹੁਤ ਅੱਛੀ ਕਾਮੇਡੀ ਫਿਲਮ ਹੈ। ਅੱਜ ਦੇ ਯੁੱਗ ਦੇ ਵਿੱਚ ਮੈਨੂੰ ਲੱਗਦਾ ਹੁੰਦਾ ਸਟ੍ਰੈਸ ਬਹੁਤ ਹੈ ਲੋਕਾਂ ਨੂੰ, ਹੈ ਨਾ, ਬਹੁਤ ਸਟ੍ਰੈਸ ਹੈ। ਸੋ ਮੈਨੂੰ ਲੱਗਦਾ ਹੁੰਦਾ ਹਰ ਇੱਕ ਬੰਦਾ ਥੀਏਟਰ 'ਚ ਜਾ ਕੇ ਰਿਲੈਕਸ ਹੋਣਾ ਚਾਹੁੰਦਾ ਹੈ। ਸੋ ਸਾਨੂੰ ਪੂਰੀ ਉਮੀਦ ਹੈ, ਕਿਉਂਕਿ ਫਿਲਮ ਬਹੁਤ ਸੋਹਣੀ ਹੈ। ਫਿਲਮ ਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਥੀਏਟਰ ਆਰਟਿਸਟ ਨੇ ਔਰ ਬਹੁਤ ਵੱਡੀ ਕਾਸਟ ਹੈ ਫਿਲਮ ਦੀ। ਸੋਹਣੀ ਸਟੋਰੀ ਹੈ। ਆਪਣੇ ਸੁਨੀਲ ਠਾਕੁਰ ਨੇ ਡਾਇਰੈਕਟ ਕੀਤੀ ਹੈ ਫਿਲਮ, ਸਾਡੇ ਗੁਰਮੀਤ ਜੀ ਤੇ ਅਭਿਸ਼ੇਕ ਜੀ ਇਹਦੇ ਪ੍ਰੋਡਿਊਸਰ ਨੇ, ਤੇ ਐਲੀਸ਼ਾ ਇਹਦੇ ਵਿੱਚ ਡੈਬਿਊ ਕਰ ਰਹੀ ਹੈ। ਸੋਨੀਆ ਆਪਣੀ ਕੀ ਨਾਂ, ਸੋਨੀਆ ਰੂਬੀਨਾ, ਤੇ ਉਹ ਬੰਬੇ ਤੋਂ, ਉਹਨੇ ਬਹੁਤ ਅੱਛੇ ਅੱਛੇ ਸੀਰੀਅਲ ਦਿੱਤੇ ਨੇ, ਬਟ ਉਹ ਵੀ ਇਹਦੇ ਵਿੱਚ ਪੈਰਲਲ ਚੱਲਦੀ ਹੈ ਐਜ਼ ਏ ਹੀਰੋਇਨ।
ਰੂਬੀਨਾ।
ਦੋ ਹੀਰੋਇਨਾਂ ਫਿਲਮ ਦੀਆਂ, ਤੇ ਇੰਦਰ ਚਾਹਲ ਹੀਰੋ ਹੈ ਫਿਲਮ ਦਾ। ਜਿੰਨਾ ਅੱਛਾ ਉਹ ਸਿੰਗਰ ਹੈ, ਉਦੋਂ ਕਿਤੇ ਵਧੀਆ ਉਹ ਐਕਟਰ ਵੀ ਹੈ। ਸੋ ਸਾਰਿਆਂ ਨੇ ਆਪਦੇ ਆਪਦੇ ਕਿਰਦਾਰ ਬਹੁਤ ਸੋਹਣੇ ਢੰਗ ਨਾਲ ਨਿਭਾਏ ਨੇ, ਤੇ ਮੈਂ ਰੂਬੀਨਾ ਦੀ ਮਦਰ ਦਾ, ਆਪਣਾ ਐਲੀਸ਼ਾ ਦੀ ਮਦਰ ਦਾ ਕਰੈਕਟਰ ਕੀਤਾ। ਬਹੁਤ ਸੋਹਣਾ ਰੋਲ ਹੈ ਜੀ, ਬੜਾ ਮਜ਼ਾ ਆਇਆ ਕਰਕੇ। ਤਕਰੀਬਨ ਤਕਰੀਬਨ ਸਾਰੇ ਕਾਮੇਡੀ ਕਰੈਕਟਰ ਨੇ ਔਰ ਤੁਹਾਨੂੰ ਸੱਚੀ ਦੇਖ ਕੇ ਬਹੁਤ ਜ਼ਿਆਦਾ ਮਜ਼ਾ ਆਊਗਾ ਫਿਲਮ।